ਅੱਜ ਤੁਹਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਇੱਕ ਵਾਲੀਬਾਲ ਦਾ ਮੈਚ ਕਰਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਬਾਰੇ? ਕੀ ਪੁਲਿਸ ਵੱਲੋਂ ਜਿਹੜਾ ਹੈ ਖਾਸ ਕੀਤਾ ਜਾ ਰਿਹਾ ਹੈ?
ਦੇਖੋ, ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਲਗਾਤਾਰ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ, ਸ਼- ਮੈਡਮ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਚੱਲਦੇ ਹੋਏ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਫਰੰਟਸ ਤੇ ਸਾਡੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਜਿੱਥੇ ਜਿਹੜੇ ਕੋਈ ਨਸ਼ਾ ਸਪਲਾਈ ਕਰਦੇ ਆ, ਜਿੱਥੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ, ਮੁਕੱਦਮੇ ਦਰਜ ਕੀਤੇ ਜਾਂਦੇ ਨੇ। ਤੇ ਉਸ ਦੇ ਨਾਲ ਹੀ ਇੱਕ ਜਿਹੜਾ ਦੂਸਰਾ ਐਸਪੈਕਟ ਹੈਗਾ ਕਿ ਇੱਕ ਜਿਹੜਾ ਸਾਡਾ ਯੂਥ ਹੈਗਾ, ਹੋਰ ਹੈਗਾ, ਸਾਰਾ ਸਪੋਰਟਸ ਦੇ ਨਾਲ ਜੁੜੇ, ਕਿਉਂਕਿ ਜਿਹੜਾ ਇਹ ਨਸ਼ਿਆਂ ਦਾ ਮੈਟਰ ਹੈ, ਇਹ ਨਾਲ ਮਲਟੀ ਪ੍ਰੋਂਗ ਸਾਨੂੰ ਅਪਰੋਚ ਚਾਹੀਦੀ ਹੈਗੀ ਆ। ਤਾਂ ਜਿੱਥੇ ਸਾਡੇ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਤਾਂ ਐਟ the same time ਜਿਹੜਾ ਯੂਥ ਹੈ, ਇਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਇਹ ਫਿਟ ਰਹਿਣ, ਹੋਰ ਰਹਿਣ, ਸਾਡੇ ਸਪੋਰਟਸ ਸਪੋਰਟਸ ਐਕਟੀਵਿਟੀ ਨੂੰ ਵੀ ਸਾਡੇ ਵੱਲੋਂ ਪ੍ਰਮੋਟ ਕੀਤਾ ਜਾਂਦਾ। ਤਾਂ ਉਸ ਦੇ ਤਹਿਤ ਹੀ ਅੱਜ ਬਠਿੰਡਾ ਦੇ ਵਿੱਚ ਇੱਕ ਵਾਲੀਬਾਲ ਦਾ ਟੂਰਨਾਮੈਂਟ ਹੈਗਾ, ਜਿਹਦੇ ਵਿੱਚ ਵੱਖ-ਵੱਖ ਏਜ ਗਰੁੱਪਸ ਦੇ ਤੇ ਵੱਖ-ਵੱਖ ਅਹ, ਲੋਕ ਅਹ, ਜਗ੍ਹਾ ਤੋਂ ਜਿਹੜੇ ਅਹ, ਸਾਰੇ ਪਾਰਟਿਸਿਪੇਟ ਕਰ ਰਹੇ ਨੇ। ਤਾਂ ਸਾਡਾ ਮੇਨ ਮੈਸੇਜ ਇਹੀ ਹੈ ਵੀ ਸਾਰੇ ਸਪੋਰਟਸ ਨਾਲ ਜੁੜੋ, ਇਹ- ਇਹਨਾਂ ਦੇ ਤਾਂ ਜੋ ਫਿਟ ਵੀ ਰਹੀਏ ਤੇ ਆਪਾਂ ਜਿਹੜੀ ਨਸ਼ਿਆਂ ਦੀ ਤੋਹਮਤ ਹੈ, ਇਸ ਨੂੰ ਪੰਜਾਬ ਨੂੰ ਇਸ ਚੀਜ਼ ਤੋਂ ਫ੍ਰੀ ਕਰ ਸਕੀਏ।